ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤੇ ਇਹਦੀ ਨਾ ਮੈਂ ਹਫ਼ਤਾ ਕੁ ਪਹਿਲਾਂ ਵੀਡੀਓ ਪਾਈ ਦੀ ਆ ਆਪਣੇ ਝੋਨੇ ਦੀ, ਤੇ ਉਦੋਂ ਇਹ ਜਮਾਂ ਲਾਲ ਰੰਗ ਦਾ ਹੋ ਰਿਹਾ ਸੀ। ਮੈਂ ਉਹ ਕਲਿੱਪ ਵੀ ਵਿੱਚ ਜੋੜੂੰਗਾ, ਤੁਸੀਂ ਹਨਾ ਉਹ ਕਲਿੱਪ ਦੇ ਵਿੱਚ ਦੇਖਿਓ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਦੋ ਚੀਜ਼ਾਂ ਪਾਈਆਂ ਨੇਗੀਆਂ ਤੇ ਉਹਨਾਂ ਦੀ ਫੋਟੋ ਮੈਂ ਵਿੱਚ ਲਾ ਦੂੰਗਾ। ਇੱਕ ਜੀਰਮ ਦੀ ਸਪਰੇਅ ਕਰੀ ਹੈ, ਤੇ ਉਦੋਂ ਨਾ ਇਹ ਉਸ ਤੋਂ ਪਹਿਲਾਂ ਸਪਰੇਅ ਤੋਂ ਪਹਿਲਾਂ ਜਮਾਂ ਜੀਰੀ ਮੰਨ ਲਓ ਵੀ ਜਮਾਂ ਖੜੀ ਸੀ, ਉਦੋਂ ਐਂ ਲੱਗਦਾ ਸੀ ਵੀ ਇਹ ਹੁੰਦੀ ਨਹੀਂ ਹੈਗੀ। ਪਰ ਹੁਣ ਵੀ ਜੇ ਤੁਹਾਨੂੰ ਦਿਖਾ ਦਾਂ ਮਾੜਾ ਮੋਟਾ ਆਹ ਜਿਵੇਂ ਆਹ ਛੋਟੀ ਛੋਟੀ ਕਿਤੋਂ ਕਿਤੋਂ ਹੈ, ਇਹ ਵੀ ਤਾਂ ਹੈਗੀ ਇੱਥੋਂ ਥੋੜ੍ਹੀ ਜਿਹੀ ਲੇਟ ਚੱਲੀ ਹੈ। ਮੱਕੀ ਦੇ ਅਚਾਰ ਦੇ ਵਿੱਚ ਉਲਝਣ ਦੇ ਕਾਰਨ ਕਰਕੇ ਥੋੜ੍ਹਾ ਜਿਹਾ ਸਪਰੇਅ ਲੇਟ ਹੋ ਗਈ, ਪਰ ਕੁੱਲ ਮਿਲਾ ਕੇ ਫੇਰ ਵੀ ਹਨਾ ਝੋਨਾ ਆਪਣਾ ਠੀਕ ਹੋ ਗਿਆ। ਤੇ ਜਦੋਂ ਮੈਂ ਪਹਿਲੇ ਦਿਨ ਆ ਕੇ ਦੇਖਿਆ ਸੀਗਾ, ਉਦੋਂ ਮੈਨੂੰ ਵੀ ਐਂ ਲੱਗਦਾ ਸੀ ਵੀ ਇਹ ਹੁੰਦੀ ਨਹੀਂ, ਪਰ ਜਿਵੇਂ ਤੁਹਾਨੂੰ ਦਿਖਾਵਾਂ ਹੁਣ ਤਾਂ ਜਿਵੇਂ ਕਹਿੰਦੇ ਨੇ ਸਾਰੀ ਇਹਦੇ ਪੂਰੀ ਹਰੀ ਹਰੀ ਖੜੀ ਹੈ ਜਮਾਂ ਐਨ ਇੱਕ ਨੰਬਰ। ਥੋੜ੍ਹਾ ਜਿਹਾ ਮੌਸਮ ਜਿਵੇਂ ਕਹਿੰਦੇ ਬੱਦਲਵਾਈ ਦਾ, ਹਨੇਰਾ ਜਿਹਾ ਲੱਗਦਾ ਵੀ ਹਨੇਰਾ ਜਿਹਾ ਹੋ ਗਿਆ ਜਿਵੇਂ। ਪਰ ਐਤਕੀ ਝੋਨੇ ਬਹੁਤ ਜ਼ਿਆਦਾ ਹਨਾ ਲੋਕਾਂ ਦੇ ਖੜ੍ਹੇ ਨੇ। ਕੁੱਲ ਮਿਲਾ ਕੇ ਜਿਵੇਂ ਕਹਿ ਦਈਏ ਵੀ ਆਪਾਂ ਦਵਾਈ ਕਰਨ ਤੋਂ ਬਾਅਦ ਠੀਕ ਹੋ ਗਈ, ਪਰ ਪਹਿਲਾਂ ਤਾਂ ਐਵੇਂ ਲੱਗਦਾ ਸੀਗਾ ਵੀ ਇਹਦੇ ਵਿੱਚ ਹੋਣੀ ਨਹੀਂ ਹੈਗੀ। ਤੇ ਹੁਣ ਆਹ ਕਿਤੇ ਕਿਤੇ ਜਿਹੇ ਨੇ ਜਿਹੜੇ ਆਹ ਡੱਬ ਜੇ ਕਿਤੇ ਕਿਤੇ ਜਿਹੇ ਨੇ, ਉਹ ਵੀ ਜੀਰੀ ਮੰਨ ਲਓ ਇੱਥੇ ਚੱਲ ਰਹੀ ਹੈ, ਇੱਥੇ ਜਿਹੜੀ ਉਹ ਲਾਲ ਜਿਹੀ ਤੀ ਉਹ ਥੋੜ੍ਹੀ ਜ਼ਿਆਦਾ ਹੋ ਗਈ ਸੀ। ਬਾਕੀ ਮੈਂ ਤੁਹਾਨੂੰ ਜਿਹੜੀ ਹਨਾ ਇਹਤੇ ਸਪਰੇਅ ਹੈਗੀ ਆਪਾਂ ਨੇ ਕਿਹੜੇ ਕਿਹੜੇ ਉਹ ਕੀਤੀ ਹੈਗੀ ਸਪਰੇਅ, ਉਹ ਵੀ ਤੁਹਾਨੂੰ ਮੈਂ ਦਿਖਾਉਣਾ। ਤੇ ਇੱਕ ਤੁਹਾਨੂੰ ਹੋਰ ਵੀ ਚੀਜ਼ ਦੱਸਦਾ, ਵੀਡੀਓ ਦੇ ਵਿੱਚ ਮੈਂ ਐਡ ਕਰਦਾ। ਆਹ ਦੇਖੋ ਇੱਧਰ ਤਾਂ ਜੀਰੀ ਹਰੀ ਹੈ, ਇਹ ਆਹ ਖੁੰਝਾ ਜਿਹੜਾ ਥੋੜ੍ਹਾ ਜਿਹਾ ਆਹ ਦੇਖੋ ਹਨਾ, ਉੱਪਰੋਂ ਤੁਹਾਨੂੰ ਐਵੇਂ ਲੱਗਦਾ ਜਿਵੇਂ ਮੱਚਿਆ ਜਿਹਾ ਹੁੰਦਾ। ਇੱਥੇ ਜੀਰੀ ਖੜੀ ਨਹੀਂ ਦੀ, ਜੀਰੀ ਤਾਂ ਹੈਗੀ ਤੀ ਜਮਾਂ ਸਹੀ, ਉਹਦੇ ਵਰਗੀ ਤੀ ਪਰਾਂ ਵਾਲੀ ਵਰਗੀ। ਉਰੇ ਨਾ ਆਪਣੇ ਗੁਆਂਢੀ ਤੋਂ ਸਪਰੇਅ ਵੱਜ ਗਈ, ਸਪਰੇਅ ਵੱਜਣ ਕਰਕੇ ਥੋੜ੍ਹੀ ਐਵੇਂ ਹੋ ਗਈ। ਆਹ ਇੱਥੇ ਉਹ ਬੰਦੇ ਨੇ ਉਰੇ ਸਪਰੇਅ ਮਾਰੀ ਸੀ, ਪਤਾ ਨਹੀਂ ਕਿਹੜੀ ਸਪਰੇਅ ਤੀ। ਆਹ ਇਹਨਾਂ ਦਾ ਵੀ ਆਹ ਧੁਰ ਤੱਕ ਜਿਹੜੀ ਆਹ ਫਾਂਤ ਹੈ ਹਨਾ, ਆਹ ਐਂ ਸਾਰੀ ਜੀਰੀ ਇੱਥੋਂ ਪਤਾ ਨਹੀਂ ਕਹੀ ਜੀ ਕੋਈ ਹਨਾ ਖੱਬਲ ਵਾਲੀ ਸਪਰੇਅ ਤੀ, ਉਹਨੇ ਖਰਾਬ ਕਰਤਾ ਕੰਮ। ਲੈ ਵੀ ਕੱਸੀ ਦਾ ਪਾਣੀ ਦੇਖ ਲਓ, ਜਮਾਂ ਐਨ ਖਾਲ ਭਰਿਆ ਜਾਂਦਾ। ਤੇ ਮੇਨ ਜਿਹੜੀ ਆਪਣੀ ਵੀਡੀਓ ਹਨਾ ਮੈਂ ਤੁਹਾਨੂੰ ਦੱਸਦਾ ਵੀ ਆਹ ਆਪਣਾ ਜਿਹੜਾ ਝੋਨਾ ਸੀਗਾ ਪਹਿਲਾਂ ਇਹ ਜਮਾਂ ਐਵੇਂ ਹੋ ਰਿਹਾ ਸੀ। ਮੈਨੂੰ ਕਮੈਂਟ ਵੀ ਫੇਸਬੁੱਕ ਤੇ ਕਰਦੇ, ਨਾਲੇ YouTube ਤੇ ਕਹਿੰਦੇ ਵੀ ਤੁਸੀਂ ਕੰਮ ਕਰ ਲਿਆ ਕਰੋ, ਤੁਸੀਂ ਧਿਆਨ ਨਹੀਂ ਰੱਖਦੇ ਵੀਡੀਓ ਤੇ, ਕਹਿੰਦੇ ਇਕੱਲਾ ਵੀਡੀਓ ਤੇ ਰਹਿੰਦੇ ਹੋ। ਪਰ ਨਹੀਂ, ਆਪਣੇ ਹਨਾ ਜੇ ਧਿਆਨ ਰੱਖਿਆ ਸੀ ਤਾਂ ਝੋਨਾ ਆਪਣਾ ਠੀਕ ਹੋ ਗਿਆ, ਨਹੀਂ ਪਹਿਲਾਂ ਤਾਂ ਜਮਾਂ ਐਵੇਂ ਲੱਗਦਾ ਸੀ ਜਿਵੇਂ ਜਿਵੇਂ ਡੱਡ ਡੈੱਡ ਹੋਇਆ ਹੁੰਦਾ। ਤੇ ਬਾਕੀ ਮੈਂ ਤੁਹਾਨੂੰ ਹਨਾ ਦਿਖਾਉਣਾ ਜਿਹੜੀ ਇਹਦੇ ਉੱਤੇ ਦਵਾਈ ਕਰੀ ਆਪਾਂ ਨੇ। ਆਹ ਦਵਾਈ ਆਪਾਂ ਨੇ ਕੀਤੀ ਸੀ, ਤੇ ਉਸ ਤੋਂ ਇੱਕ ਦਿਨ ਛੱਡ ਕੇ ਉਹ ਜਿਹੜਾ ਤੁਹਾਨੂੰ ਹਨਾ ਮੈਂ ਦਿਖਾਵਾਂ ਜਿੰਕ ਡਿੱਗਿਆ ਸੀਗਾ, ਉਹਦੇ ਵਿੱਚ ਕਈ ਸਾਲਟ ਹੁੰਦੇ ਨੇ ਜਿੰਕ ਦੇ ਵਿੱਚ, ਜਿਹੜੇ ਜੜ ਨੂੰ ਵੀ ਸਾਫ਼ ਕਰਦੇ ਨੇ ਤੇ ਤਾਕਤ ਵੀ ਦਿੰਦੇ ਨੇ ਹਨਾ।
ਇਹ ਜਿਹੜਾ ਲੀਟਰ ਹੈ, ਜਿਹੜੀ ਇਹਦੇ ਵਿੱਚ ਦਵਾਈ ਉਹ ਜੀਰਮ ਵਰਗੀ ਹੈ। ਵੈਸੇ ਇਹ ਆ ਹੈ ਜੀਰਮ ਜਿਹੜੀ ਸਪਰੇਅ ਹੈ, ਜਦੋਂ ਆਪਾਂ ਉਹ ਮਾਰ ਦਿੰਦੇ ਹਾਂ ਉਹਦੇ ਨਾਲ ਝੋਨਾ ਬਹੁਤ ਜਲਦੀ ਚੱਲ ਪੈਂਦਾ। ਤੇ ਅਸੀਂ ਨੇ ਜਿਵੇਂ ਕਹਿੰਦੇ ਨੇ ਵੀ ਇੱਕ ਦਿਨ ਛੱਡ ਕੇ ਜਿਹੜਾ ਰਿਜ਼ਲਟ ਦੇਖਿਆ ਸੀਗਾ, ਉਸ ਤੋਂ ਬਾਅਦ ਆਪਣੀ ਜੀਰੀ ਪੂਰੀ ਵਧੀਆ ਹੋ ਗਈ ਸੀ ਇੱਕ ਨੰਬਰ। ਤੇ ਬਾਕੀ ਜੇ ਕਿਸੇ ਦੀ ਹਨਾ ਜੀਰੀ ਲਾਲ ਜੀ ਹੋ ਰਹੀ ਹੈ ਤਾਂ ਆਹ ਸਪਰੇਅ ਕਰ ਲਿਓ, ਇਹਦੇ ਵਿੱਚ ਕੋਈ ਐਡ ਨਹੀਂ ਹੈਗੀ, ਆਪਾਂ ਨੂੰ ਕਿਸੇ ਨੇ ਕੋਈ ਦੁਕਾਨ ਵਾਲੇ ਦੀ ਐਡ ਨਹੀਂ ਕਰਨੀ। ਉਹਦਾ ਬਸ ਇੱਕ ਮੈਂ ਤੁਹਾਨੂੰ ਦੱਸ ਰਿਹਾ ਹਨਾ ਵੀ ਕਈ ਵੀਰਾਂ ਦੀ ਜੀਰੀ ਖੜ ਵੀ ਜਾਂਦੀ ਹੈ। ਮੈਂ ਇੱਕ ਦਿਨ ਵੀਡੀਓ ਪਾਈ ਸੀ, ਮੈਂ ਕਿਹਾ ਵੀ ਮੈਨੂੰ ਦੱਸ ਦਿਓ ਹਨਾ ਵੀ ਕਿਹੜੀ ਸਪਰੇਅ ਕਰੀਏ, ਤੇ ਬਾਈਆਂ ਨੇ ਹਨਾ ਵਿੱਚ ਬਹੁਤ ਨੇ ਕਿਹਾ ਵੀ ਆਹ ਕਰ ਦਿਓ, ਆਹ ਕਰ ਦਿਓ। ਤੇ ਉਸ ਤੋਂ ਬਾਅਦ ਆਪਾਂ ਨੇ ਤੁਹਾਨੂੰ ਦੱਸਿਆ ਵੀ ਜਿਹੜੀ ਕਰੀ ਹੈਗੀ ਉਹ ਆਹ ਸਪਰੇਅ ਕਰੀ ਹੈ ਆਹ। ਠੀਕ ਹੈ ਬਾਈ, ਓਕੇ, ਧੰਨਵਾਦ। ਬਾਕੀ ਮੈਂ ਜਿਹੜਾ ਪੈਕਟ ਸੀਗਾ ਉਹਦੀ ਫੋਟੋ ਖਿੱਚ ਕੇ ਤੁਹਾਨੂੰ ਪਾਉਣਾ ਜਿੰਕ ਵਾਲਾ।